ਮੈਂ ਤਾਂ ਖੁਫੀ ਕੁਛ ਹੀ ਆਇਆ ਮੈਂ ਉਸ ਦਿਨ ਵੀ ਕਹਿ ਕੇ ਆਇਆ ਸੀ ਕਿ ਇਹਨਾਂ ਦਾ ਵਾਸ ਨਹੀਂ ਚੱਲਦਾ ਇਹਨਾਂ ਨੇ ਔਰ ਇਹਨਾਂ ਨੇ ਮੇਰੇ ਤੇ ਕੋਈ ਐਸੀ ਪਉਣਾ ਝੂਠਾ ਪਾ ਦਿਓ ਭਾਈ ਤੁਸੀਂ ਬੜਾ ਕਸ਼ਟ ਕਰੋਗੇ ਮੁੜ ਕੇ ਪੁਲਿਸ ਭੇਜੋਗੇ ਮੈਂ ਆਪ ਹੀ ਆ ਜੰਨਾ ਤੇ ਭਾਈ ਮੈਂ ਤਾਂ ਤੁਹਾਡਾ ਭਲਾ ਤਕਣ ਵਾਲਾ ਮੈਂ ਜ ਫੇਰ ਆ ਗਿਆ ਜਿੱਥੇ ਜੋਰ ਲੱਗਦਾ ਭਗਵੰਤ ਮਾਨਾ ਜੋਰ ਲਾ ਦੂੰ ਜੱਲੀ ਭਗਵੰਤ ਮਾਨ ਨੂੰ ਇੱਕ ਬੇਨਤੀ ਹੈ ਅਗਲਾ ਚੇਅਰਮੈਨਸ਼ਿਪ ਦਾ ਬਿਊ ਦਾ ਪੁੱਤਾ ਜੀ ਲੱਗਾ ਕਿ ਜਾਣ ਤੂੰ ਆਪ ਬਣੀ ਅਬਸਰਾਂ ਨੂੰ ਮੋਰੇ ਨਾ ਵੜੀ ਦੋ ਦੋ ਹੱਥ ਸਿੱਧੇ ਕਰਾਂਗੇ ਪਹਿਲੀ ਵਾਰੀ ਵੀ ਤੈਨੂੰ ਪਹਿਲੇ ਦਿਨ ਵੀ ਕਿਹਾ ਸੀ ਅੱਜ ਵੀ ਚੈਲੰਜ ਕਰਦਾ ਜੇ ਲੱਤਾ ਤੇ ਜਾਨ ਹੈ ਮਾਸਟਰ ਮਹਿੰਦਰ ਦਾ ਮੁੰਡਾ ਅਗਲੀ ਵਾਰੀ ਚੇਅਰਮੈਨਸ਼ਿਪ ਆਪ ਬਣੇ ਦੋ ਦੋ ਹੱਥ ਸਿੱਧੇ ਕਰ ਲਾਂਗੇ ਕੀ ਇਹ ਜੀ ਫਜ਼ੂਲ ਕਮਾਲ ਦੀ ਗੱਲ ਹੈ ਸ਼ਾਇਦ ਇਤਿਹਾਸ ਚ ਪਹਿਲੀ ਵਾਰੀ ਹੋ ਰਿਹਾ ਆ ਮੈਂ ਇਨ ਆਦੀਸ ਰਿਟਾਇਰਮੈਂਟ ਆਰਡਰ ਲੈ ਕੇ ਨਾਲ ਆਇਆ 29 12 23 ਲਾਸਟ ਵਰਕਿੰਗ ਦੇ ਫਰਾਈਡੇ ਸੀ ਤੇ ਇਹਨਾਂ ਨੇ ਜਿਨ੍ਹਾਂ ਨੇ ਕੱਲ ਸੰਡੇ ਆ ਅੱਜ ਸ਼ਨੀਵਾਰ ਸ਼ਨੀਵਾਰ ਐਤਵਾਰੇ ਨਾਲ ਨੇ ਆਵਿਰ ਗਰਮੈਂਟ ਪਾਰਟੀਆਂ ਕਰ ਲਈਆਂ ਮਗਰ ਮੈਨੂੰ ਫੇਰ ਛੱਡ ਲੋ ਸਸ਼ੀਕਾਲ D5 ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਤਰਮਿੰਦਰ ਸੰਧੂ ਸਵਾਗਤ ਕਰਦਾ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਵਿਕਰਮ ਸਿੰਘ ਮਜੀਠੀਆ ਪਟਿਆਲਾ ਵਿਖੇ ਪੇਸ਼ੀ ਤੇ ਪਹੁੰਚੇ ਨੇ ਇਸ ਦੌਰਾਨ ਉਹਨਾਂ ਨੇ ਸੂਬਾ ਸਰਕਾਰ ਨੂੰ ਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਨਿਸ਼ਾਨੇ ਦੇ ਉੱਤੇ ਲਿਆ ਹੈ ਫਿਲਹਾਲ ਲਗਾਤਾਰ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਹੁਣ ਤੁਸੀਂ ਦਾਸ ਦਾ ਤੇ ਅਰਵਿੰਦ ਕੇਜਰੀਵਾਲ ਦਾ ਫਰਕ ਵੇਖ ਲਓ ਕਿ ਮੈਨੂੰ ਪੰਜਾਰੀ ਸਮਨ ਹੋਇਆ ਜੀ ਸੇਟ ਅੱਗੇ ਆਉਣ ਲਈ ਤਿੰਨ ਆਰੀ ਦਾ ਐਂਟੀਸੀਪੇਟਰੀ ਮੇਲ ਤੋਂ ਜਦੋਂ ਮੈਨੂੰ ਮਿਲੀ ਸੀ ਉਤੋਂ ਤੇ ਉਤੋਂ ਪਹਿਲਾਂ ਉਦੋਂ ਮੈਂ ਤਿੰਨ ਆਰੀ ਪੇਸ਼ ਹੋਇਆ ਫਿਰ ਮੈਨੂੰ ਪਹਿਲੇ ਸਮਨ ਨਿਕਲੇ 18 ਨੂੰ ਲੋ ਵਾਈਟਿੰਗ ਸਿਟੀਜ਼ਨ ਹੋਣ ਦੇ ਨਾਤੇ ਮੈਂ 18 ਨੂੰ ਫਿਰ ਪੇਸ਼ ਹੋ ਗਿਆ ਫਿਰ ਮੈਨੂੰ ਇਹਨਾਂ ਨੇ ਸਮਨ ਘਟੇ 27 ਤਰੀਕ ਦੇ ਔਰ ਅੰਦਰ ਇਨ ਕੈਮਰਾ ਪ੍ਰੋਸੀਡਿੰਗ ਚੱਲਦੀ ਆ ਤੇ ਮੈਂ ਇਹਨਾਂ ਨੂੰ ਅੰਦਰ ਕਿਹਾ ਸੀ ਕਿ ਵੇਖੋ ਇਸ ਹੀ ਦੀ ਸਪਤਾ ਚੱਲਦਾ ਹੈ 26 27 28 ਇਹਨਾਂ ਤਰੀਕਾ ਨੂੰ ਮੈਂ ਪੇਸ਼ ਬਿਲਕੁਲ ਨਹੀਂ ਹੋ ਸਕਦਾ ਕਿਉਂਕਿ ਸ਼ਹੀਦੀ ਦਿਹਾੜੇ ਨੇ ਤੁਸੀਂ ਕਿਸੇ ਵੀ ਗੁਰਸਿੱਖ ਨੂੰ ਇਹ ਨਾ ਐਕਸਪੈਕਟ ਕਰਿਓ ਕਿ ਉਹ ਸ਼ਹੀਦੀ ਦਿਹਾੜਿਆਂ ਨੂੰ ਛੱਡ ਕੇ ਤੁਹਾਡੇ ਇੱਥੇ ਹਾਜ਼ਰ ਹੋ ਜਾਊਗਾ ਕਿਉਂਕਿ ਅਸੀਂ ਗੁਰੂ ਦੇ ਚਰਨਾਚ ਗੁਰੂ ਦੇ ਚਰਨ ਪਰਸੰਦਾ ਸਾਡਾ ਉਹ ਸਮਾਂ ਹੁੰਦਾ ਮਗਰ ਇਹਨਾਂ ਨੇ ਫੇਰ ਸ਼ਰਾਰਤ ਨਾਲ ਮੈਨੂੰ 27 ਨੂੰ ਸਬਮਨ ਕੀਤੇ ਚਲੋ ਮੈਂ ਪਹਿਲਾਂ ਹੀ ਬੜਾ ਸਪਸ਼ਟੀ ਮੇਰੇ ਲਈ ਗੁਰੂ ਪਹਿਲਾ ਤੇ ਬਾਕੀਆਂ ਇਹ ਜਿਹੜੀਆਂ ਸਰਕਾਰਾਂ ਦੀਆਂ ਭਗਵੰਤਮਾਨ ਦੀਆਂ ਬਣਾਈਆਂ ਐਸਆਈਪੀ ਮਜਬੂਰ ਚੇਅਰਮੈਨ ਇਹ ਸਭ ਮਗਰੋਂ ਫੇਰ ਮੈਨੂੰ 30 ਤਰੀਕ ਦੇ ਸਬਮਨ ਕਾਢ ਤੇ ਹੁਣ ਕਮਾਲ ਦੀ ਗੱਲ ਹੈ ਸਾਡੇ ਇਤਿਹਾਸ ਚ ਪਹਿਲੀ ਵਾਰੀ ਹੋ ਰਿਹਾ ਆ ਮੈਂ ਇਹਨਾਂ ਦੀ ਰਿਟਾਇਰਮੈਂਟ ਆਰਡਰ ਲੈ ਕੇ ਨਾਲ ਆਇਆ ਜੇਐਸਆਈਪੀ ਦੇ ਚੇਅਰਮੈਨ ਮੁਖਵਿੰਦਰ ਸਿੰਘ ਚੀਂਦਾ ਸਾਹਿਬ ਇਹ 29 ਤਰੀਕ ਨੂੰ ਮੁਖਵਿੰਦਰ ਸਿੰਘ ਚੀਂਦਾ ਆਈਪੀਐਸ ਪੁੱਤਰ ਜਗਤਾਰ ਸਿੰਘ ਚੀਂਦਾ ਬਧੀਖ ਟਰੈਕਟਰ ਜਨਰਲ ਪੁਲਿਸ ਪਟਿਆਲਾ ਰੇਂਜ ਪਟਿਆਲਾ ਦੇ ਸੇਵਾ ਨਿਵ੍ਰਿਤ ਦੀ ਉਮਰ ਭਾਵ 7 ਸਾਲ ਪੂਰੀ ਹੋਣ ਉਪਰੰਤ ਉਹਨਾਂ ਨੂੰ ਮਿਤੀ 31 12 2023 ਬਾਅਦ ਦੁਪਹਿਰ ਤੋਂ ਸਰਕਾਰੀ ਸੇਵਾ ਤੋਂ ਨਵਰਤ ਕੀਤਾ ਜਾਂਦਾ ਹੈ ਸ਼ਾਇਦ ਪਹਿਲੀ ਵਾਰ ਹੀ ਹੋਇਆ 29 12 23 ਲਾਸਟ ਵਰਕਿੰਗ ਡੇ ਫਰਾਈਡੇ ਸੀ ਤੇ ਇਹਨਾਂ ਨੇ ਜਿਨ੍ਹਾਂ ਨੇ ਕੱਲ ਸੰਡੇ ਆਜ ਸ਼ਨੀਵਾਰ ਸ਼ਨੀਵਾਰ ਐਤਵਾਰੇ ਨਾਲ ਨੇ ਆਬੀਅਰ ਪਰਟੀਆਂ ਕਰ ਲਈਆਂ ਮਗਰ ਮੈਨੂੰ ਫੇਰ ਛੱਡ ਲਿਆ ਇਤਿਹਾਸ 'ਚ ਮੈਂ ਤਾਂ ਕਹਿੰਦਾ ਰਾਸ਼ਟਰਪਤੀ ਭਾਵੇਂ ਨਾਲੋਂ ਪ੍ਰਾਈਮ ਮਿਨਿਸਟਰ ਸਿਕਿਉਰਿਟੀ ਬ੍ਰੀਚ ਆਨਰੇਬਲ ਸੁਪਰੀਮ ਕੋਰਟ ਤੋਂ ਇਹ ਚਾਟ ਸੀਟਡ ਨੇ ਮਤਲਬ ਸ਼ੋਕ ਕੋ ਨੋਟਿਸ ਜਿਸ਼ੂ ਹੋਇਆ ਉਹਦੇ ਚ ਕਈਆਂ ਨੂੰ ਆਲਰੇਡੀ ਜਵਾਬ ਤਲਵੀ ਚੱਲ ਰਹੀ ਆ ਕਈ ਸਸਪੈਂਡ ਹੋ ਗਏ ਹਨ ਮਗਰ ਇਹ ਜਨਾਬ ਨੂੰ ਤਾਂ ਰਾਸ਼ਟਰਪਤੀ ਅਵਾਰਡ ਦੇਣਾ ਚਾਹੀਦਾ ਕਿ ਕੱਲ ਦੁਪਹਿਰ ਨੂੰ ਕੱਲ 24 ਘੰਟੇ ਨਹੀਂ ਰਹਿ ਗਏ ਹੁਣ ਰਿਟਾਇਰਮੈਂਟ ਆ ਮਗਰ ਪਤਾ ਨਹੀਂ ਕਿਹੜੀ ਇਹ ਜੀ ਮਜਬੂਰੀ ਹੋ ਗਈ ਕਿ ਮਂਜੀਤ ਜੀ ਨੂੰ ਫੇਰ ਸਦਨਾ ਪੈਕ ਮੈਂ ਤਾਂ ਖੁਸ਼ੀ ਖੁਸ਼ੀ ਆਇਆ ਮੈਂ ਉਸ ਦਿਨ ਵੀ ਕਹਿ ਕੇ ਆਇਆ ਸੀ ਕਿ ਇਹਨਾਂ ਦਾ ਵਾਸ ਨਹੀਂ ਚੱਲਦਾ ਇਹਨਾਂ ਨੇ ਔਰ ਇਹਨਾਂ ਨੇ ਮੇਰੇ ਤੇ ਕੋਈ ਕੇਸ ਹੀ ਪਾਉਣਾ ਝੂਠਾ ਪਾ ਦਿਓ ਭਾਈ ਤੁਸੀਂ ਬੜਾ ਕਸ਼ਟ ਕਰੋਗੇ ਮੋੜ ਕੇ ਪੁਲਿਸ ਭੇਜੋਗੇ ਮੈਂ ਆਪ ਹੀ ਆ ਜੰਨਾ ਕਿਉਂਕਿ ਵੈਸੇ ਤਾਂ ਮੇਰੀ ਪਰਿਵਾਰ ਦੀਆਂ ਮਜਬੂਰੀਆਂ ਸੀ ਮੈਂ ਨਹੀਂ ਆ ਸਕਦਾ ਸੀ ਮਗਰ ਫਿਰ ਮੈਂ ਮਨ ਬੜਾਇਆ ਕਿ ਐਵੇਂ ਪੁਲਿਸ ਭੇਜ ਦੇ ਫਿਰ ਉਹਨਾਂ ਨੇ ਝੂਠਾ ਸੱਚਾ ਕੋਈ ਕੇਸ ਬਣਾਉਣਾ ਮੈਂ ਆਪ ਹੀ ਚੱਲਣਾ ਔਰ ਜੇ ਐਸਐਸਆਈਟੀ ਦੇ ਚੇਅਰਮੈਨ ਤੇ ਵੇਖੋ ਸ਼੍ਰੀ ਅਕਾਲਤਖ ਸਾਹਿਬ ਦੇ ਸਾਡੇ ਜਹੇਦਾਰ ਸਾਹਿਬ ਗੁਰਦੇਵ ਸਿੰਘ ਕੋਂਕੇ ਸਾਹਿਬ ਦੇ ਜਿਹੜੀ ਉਸੇ ਵੀ ਇਸ ਟੀਮ ਦੇ ਮੈਂਬਰ ਚੇਅਰਮੈਨ ਰਹਿ ਚੁੱਕੇ ਆ ਔਰ ਉਸ ਵੇਲੇ ਵੀ ਉਹ ਜਿਹੜੇ ਦਰਸ਼ਨ ਸਿੰਘ ਘਟੂਰ ਸਾਹਿਬ ਨੇ ਜਿਹੜੇ ਗਵਾਹ ਨੇ ਉਹ ਦੱਸ ਰਹੇ ਕਿ ਕਿਵੇਂ ਉਹਨਾਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਕਿਵੇਂ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਸੀ ਸੋ ਜਿਹੜੇ ਚੇਅਰਮੈਨ ਸਾਹਿਬ ਨੇ ਜੇ ਮੇਰੇ ਆਏ ਅੱਜ ਆਇਆ ਕਰਕੇ ਰਿਟਾਇਰਮੈਂਟ ਤੋਂ ਬਾਅਦ ਕੋਈ ਇਹਨਾਂ ਨੂੰ ਸਪੈਸ਼ਲ ਪੈਕੇਜ ਮਿਲਦਾ ਮੁੱਖ ਮੰਤਰੀ ਸਾਹਿਬ ਦੀ ਖੁਸ਼ੀ ਲੈ ਸਕਦੇ ਆ ਤੇ ਭਾਈ ਮੈਂ ਤਾਂ ਤੁਹਾਡਾ ਭਲਾ ਤਕਨ ਵਾਲਾ ਮੈਂ ਅੱਜ ਫੇਰ ਆ ਗਿਆ ਜਿੱਥੇ ਜੋਰ ਲੱਗਦਾ ਭਗਵੰਤ ਮਾਨਾ ਜੋਰ ਲਾ ਦੇ ਹਾਂ ਇਹ ਬੇਨਤੀ ਜ਼ਰੂਰ ਆ ਕੀ ਆਰਡਰ ਮੇਰੇ ਜਿਹੜੇ ਹਾਈ ਕੋਰਟ ਦੇ ਆਰਡਰ ਨੇ ਨਾ ਆ ਮੇਰੇ ਕੋਲ ਹਾਈ ਕੋਰਟ ਦੇ ਆਰਡਰ ਨੇ ਔਰ ਮੈਂ ਚਾਹੂੰਗਾ ਇਹ ਸਾਰੇ ਪੜ੍ਹ ਲੈਣ ਕਿ ਹਾਈ ਕੋਰਟ ਦੇ ਆਡਰਾ ਜੇ ਕਿਛੇ ਨਹੀਂ ਲਿਖਿਆ ਕਿ ਮੈਨੂੰ ਸੇਟ ਕੋਲ ਬਾਰ-ਬਾਰ ਪੇਸ਼ ਹੋਣਾ ਪੈਣਾ ਬਗਰ ਮੈਂ ਆਪਦੀ ਜ਼ਿੰਮੇਵਾਰੀ ਸਮਝਦਾ ਕਿਉਂਕਿ ਸਚਾਈ ਸਾਹਮਣੇ ਆਉਣੀ ਚਾਹੀਦੀ ਮਗਰ ਹੁਣ ਸਚਾਈ ਦਾ ਕੰਮ ਤਾਂ ਰਹਿ ਨਹੀਂ ਗਿਆ ਹੁਣ ਤਾਂ ਸਿਆਸੀਕਰਨ ਰਹਿ ਗਿਆ ਔਰ ਸਿਆਸੀਕਰਨ ਤਹਿਤ ਕਿਉਂਕਿ ਮੈਂ 9 ਤਰੀਕ ਨੂੰ ਸੀਐਮ ਸਾਹਿਬ ਬਾਰੇ ਪ੍ਰੈਸ ਕਾਨਫਰੰਸ ਕੀਤੀ ਸੀ 11 ਤੋਂ ਇਹ ਸ਼ੁਰੂ ਹੋ ਗਿਆ ਕੰਮ ਔਰ ਜਿਹੜਾ ਬੰਦਾ ਰਿਟਾਇਰ ਹੋ ਗਿਆ ਹੋਵੇ ਚੇਅਰਮੈਨ ਸਿੱਟਦਾ ਉਹ ਫੇਰ ਮੈਨੂੰ ਸੱਦੀ ਜਾਂਦਾ ਆਲਦੋ ਮੈਂ ਡੀਜੀਪੀ ਸਾਹਿਬ ਨੂੰ ਇਹਦੇ ਬਾਰੇ ਚਿੱਠੀ ਲਿਖ ਚੁੱਕਿਆ ਕਿ ਇਹ ਕਿਹੜਾ ਜਸਟਿਸ ਸਿਸਟਮ ਹੈ ਉਪਕਾਰ ਸਿੰਘ ਸਰ ਸਰ ਇਹ ਵੀ ਪਤਾ ਲੱਗ ਰਿਹਾ ਹੈ ਸਰ ਉਹਨੂੰ ਇਨਸੈਂਕਸ਼ਨ ਵੀ ਮਿਲ ਸਕਦੇ ਇਸ ਮਾਮਲੇ ਨੂੰ ਲੈ ਕੇ ਅੱਗੇ ਵਧਾਈ ਜਾ ਸਕਦੇ ਇਨਸੈਂਕਸ਼ਨ ਮਿਲੇ ਜੋ ਮਰਜ਼ੀ ਮਿਲੇ ਉੱਤੋਂ ਹੋਰ ਸਪਸ਼ਟ ਹੋ ਜੂ ਕਿ ਇਹਨਾਂ ਨੂੰ ਕਹੇ ਅਫਸਰ ਹੋਰ ਤੇ ਭਰੋਸਾ ਨਹੀਂ ਨਾ ਇਹ ਵੀ ਸਪਸ਼ਟ ਹੈ ਮਗਰ ਰਿਟਾਇਰਮੈਂਟ ਚਿੱਠੀ ਮੈਂ ਲੈ ਕੇ ਆਇਆ ਔਰ ਕਿਵੇਂ ਉਪਕਾਰ ਸਿੰਘ ਸੰਧੂ ਦੇਖੋ ਮੈਂ ਉਹਨਾਂ ਦੀ ਇਸ ਗੱਲ ਦੀ ਤਾਰੀਫ਼ ਕਰਦਾ ਉਹਨਾਂ ਦਾ ਧੰਨਵਾਦ ਕਰਦਾ ਉਹ ਇੱਕ ਇਹਨਾਂ ਦੇ ਮੁੱਖ ਗਵਾਹ ਲੈ ਜਿਨ੍ਹਾਂ ਨੇ ਹਾਈ ਕੋਰਟ ਨੇ ਫਟਕਾਰ ਲਾਈ ਆ ਉਹਨਾਂ ਦੇ ਗਵੰਡੀ ਨੇ ਜਿਨ੍ਹਾਂ ਨੇ ਸਿਕਿਉਰਿਟੀ ਬਦਲੇ ਗਵਾਹੀਆਂ ਦਿੱਤੀਆਂ ਨੇ ਉਹਨਾਂ ਨੂੰ ਬਣੇ ਬਣਾਏ ਬਿਆਨ ਹੈ ਕਿ ਤੁਸੀਂ ਇਹ ਬਿਆਨ ਦੇਨੇ ਆ ਮਤਲਬ ਇੱਕ ਨਵਾਂ ਇਹਨਾਂ ਨੇ ਮੇਰੇ ਖਿਲਾਫ ਸਬੂਤ ਮੈਨੂਫੈਕਚਰ ਬਣਾਣਾ ਚਾ ਰਹੇ ਸੀ ਮਗਰ ਰੱਬ ਦੇ ਰੰਗ ਨੇ ਸਹੀਦੀ ਸਵਤਾ ਚੱਲਦਾ ਹੋਵੇ ਹੱਕ ਸੱਚ ਦੀ ਗੱਲ ਹੁੰਦੀ ਹੋਵੇ ਉਸ ਬੰਦੇ ਦੇ ਮਨ ਤੇ ਕੋਈ ਰਹਿਮ ਪਈ ਹੋਣੀ ਉਹਨੇ ਨਾਲੇ ਤਾਂ ਲਿਖ ਕੇ ਕਹਿਤਾ ਕਿ ਭਾਈ ਮੈਂ ਕੋਈ ਮੇਰਾ ਇਸ ਕੇਸ ਨਾਲ ਕੋਈ ਲੇਖਾ ਦੇਖਾ ਨਹੀਂ ਔਰ ਮੈਨੂੰ ਆ ਵਕੀਲ ਨੇ ਹਿਊਮਨ ਰਾਈਟਸ ਦਾ ਇੱਕ ਵਕੀਲ ਹੈ ਜਿਹਨੇ ਮੇਰੀ ਬੇਲਵੇਲੇ ਵੀ ਉੱਥੇ ਜਾ ਕੇ 400 ਪੇਜ ਦਿੱਤੇ ਸੀ ਔਰ ਉਹਦਾ ਕੁਝ ਨਹੀਂ ਲੱਭਿਆ ਉਹਦੇ ਚ ਉਹੋ ਹੀ ਵਕੀਲ ਨੇ ਬਚਰਪਜੀਤ ਮੇਰਕੇ ਨੇ ਇਹਨੂੰ ਚਿੱਠੀ ਭੇਜੀ ਕਿ ਤੂੰ ਇਹ ਘੁੱਗੀ ਮਾਰ ਕੇ ਦੇ ਦੇ ਔਰ ਇਹ ਜੀ ਸ਼ਰਾਰਤ ਜਦੋਂ ਸੈੱਟ ਕਰ ਲਈ ਐ ਜੇ ਜਹੇਦਾਰ ਕੌਂਕੇ ਸਾਹਿਬ ਦੀ ਚ ਕਰ ਸਕਦੇ ਆ ਕਾਲਤਕ ਸਾਹਿਬ ਤੇ ਜਹੇਦਾਰ ਦੇ ਮਸਲੇ ਚ ਚੇਅਰਮੈਨ ਸਾਹਿਬ ਮੈਂ ਤਾਂ ਬੜੀ ਛੋਟੀ ਜੀ ਸਮਾਲ ਫਰਾਈ ਆ ਮੇਰੇ ਕੇਚੇ ਦਾ ਕੁਝ ਕਰਤ ਮਗਰ ਮੈਨੂੰ ਭਾਈ ਸੱਚੇ ਪਾਤਸ਼ਾਹ ਤੇ 100% ਛੱਡੋ ਉਸ ਘਰ ਦਾ ਮੈਂ ਕੁੱਕਰ ਆ ਮੈਨੂੰ ਗੁਰੂ ਘਰ ਤੇ ਵਿਸ਼ਵਾਸ ਆ ਉਸ ਕਚਹਿਰੀ ਚ ਮੈਨੂੰ ਇਨਸਾਫ ਮਿਲੂਗਾ ਲੋਕਾਂ ਦੀ ਕਚਹਿਰੀ ਚੋ ਸਦਾ ਇਨਸਾਫ ਮਿਲਿਆ ਜਿਹੜੀਆਂ ਬਣਾਈਆਂ ਹੋਈਆਂ ਲੋਕਾਂ ਦੀਆਂ ਕੋਟਾ ਨੇ ਉਹ ਚੋਣਚਾਪ ਮਿਲਿਆ ਕੱਲੀ ਭਗਵੰਤ ਮਾਲ ਨੂੰ ਇੱਕ ਬੇਨਤੀ ਆ ਅਗਲਾ ਚੇਅਰਮੈਨ ਸਿੱਟ ਦਾ ਪਿਓ ਦਾ ਪੁੱਤ ਆ ਜੀ ਲੱਤਾ ਤੇ ਜਾਨ ਆ ਤੂੰ ਆਪ ਬਣੀ ਅਭਸਰਾਂ ਨੂੰ ਮੋਰੇ ਨਾ ਵਰਤ ਦੋ ਦੋ ਹੱਥ ਸਿੱਧੇ ਕਰਾਂਗੇ ਪਹਿਲੀ ਵਾਰੀ ਵੀ ਤੈਨੂੰ ਪਹਿਲੇ ਦਿਨ ਵੀ ਕਿਹਾ ਸੀ ਅੱਜ ਵੀ ਚੈਲੰਜ ਕਰਦਾ ਜੇ ਲੱਤਾ ਤੇ ਜਾਨ ਹੈ ਮਾਸਟਰ ਮਹਿੰਦਰ ਦਾ ਮੁੰਡਾ ਅਗਲੀ ਵਾਰੀ ਚੇਅਰਮੈਨਸ਼ਿਪ ਆਪ ਬਣੇ ਦੋ ਦੋ ਹੱਥ ਸਿੱਧੇ ਕਰ ਲਾਂਗੇ ਕੀ ਇਹ ਜੀ ਫਜ਼ੂਲ ਦਾ ਔਰ ਕੇਜਰੀਆਲ ਸਾਹਿਬ ਨੂੰ ਤੇ ਪਾਹੂ ਘਬਰਾਉਣ ਦੀ ਲੋੜ ਨਹੀਂ ਇਹ ਤੈਨੂੰ ਠੋਕਣ ਨੂੰ ਫਿਰ ਦੇ ਤੇਰਾ ਭਗਵੰਤ ਮਾਲ ਤੇਰਾ ਵੀਰ ਤੇਰੇ ਨਾਲ ਚੱਲੂ ਤੈਨੂੰ ਜਾਣਾ ਉਹ ਦੱਸ ਦੇ ਆ ਤੈਨੂੰ ਇਹ ਮੈਨੂੰ ਨਾ ਸੱਦਣ ਬਾ ਉਹਦੇ ਨਾਲ ਜਾ ਆਉਂਗਾ 4 ਨੂੰ ਜੇ ਸੱਦਣਾ 4 ਨੂੰ ਸੱਦ ਲੈਣ 5 ਨੂੰ ਸੱਦਣਾ 5 ਨੂੰ ਸੱਦ ਲੈਣ ਬਗਰ ਹਾਈ ਕੋਰਟ ਦੇ ਦੱਸ ਦੇ ਕਿਸ ਤੋਂ ਪਹਿਲਾਂ ਵੀ ਬਿਕਰਮ ਸਿੰਘ ਮਜੀਠੀਆ ਤੋਂ ਸਿੱਟ ਨੇ ਕਈ ਵਾਰ ਪੁੱਛਗਿੱਛ ਕੀਤੀ ਹੈ ਤੇ ਅੱਜ ਵੀ ਸਵਾਲ ਜਵਾਬ ਕੀਤੇ ਜਾ ਰਹੇ ਨੇ ਹੁਣ ਦੇਖਣਾ ਹੋਵੇਗਾ ਕਿ ਬਾਹਰ ਆਉਣ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਕੀ ਜਵਾਬ ਦਿੰਦੇ ਨੇ ਨਿਡਰ ਹਾਂ ਨਿਰਪੱਖ ਰਹਾਗੇ ਆਜ਼ਾਦ ਹਾਂ ਸੱਚ ਕਹਾਂ ਗੱਲ ਕਰਾਂਗੇ ਸਿਆਸੀ ਹਵਾ ਦੀ ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਵਫਾਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ ਭੁੱਲਾਂਗੇ ਅੰਦਰੋਂ ਨਿਰਾਦ ਬਣਾਗੇ ਬੁਲੰਦ ਆਵਾਜ਼ ਖੇਤ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂ ਨਾਲ ਨੰਬਰ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਗੱਲਬਾਤਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਚਾ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਹੈ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਧਰਮ ধরੋਹਰ ਸਿਹਤ ਅਹ ਸੰਸਕ੍ਰਿਤੀ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ D5 ਚੈਨਲ ਪੰਜਾਬੀ ਆਪਣੀ ਧਰਤੀ ਆਪਣੇ ਲੋਕ ਸਸ਼ੀਕਾਲ ਜੀ ਮੈਂ ਹਕੁਲ ਰਾਜ ਹੁੰਦਾਵਾ ਤੇ ਤੁਸੀਂ ਦੇਖ ਰਹੇ ਹੋ ਡੀ5 ਚੈਨਲ ਪੰਜਾਬੀ ਜਿਹੜਾ ਲਾਂਚ ਹੋ ਚੁੱਕਿਆ ਹੈ ਕਨ ਕੈਨੇਡਾ ਵਿੱਚ